ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਆਪਣੇ ਕੋਲੇ ਕਾਫੀ ਮਸ਼ੀਨਰੀਆਂ, ਕੱਲੀ ਕੱਲੀ ਦੀ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗਦਾ ਰਹੂਗਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 78140 ਤੇ 38764। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਹੁਣ ਕਰਨ ਚੱਲੇ ਆ ਜੀ। ਪਹਿਲੀ ਗੱਡੀ ਆਪਣੇ ਕੋਲੇ ਵਰਨਾ ਮਾਲਕ ਨੇ ਭੇਜੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਭੇਜੀ ਹੈ ਜੀ। 2008 ਮਾਡਲ ਗੱਡੀ ਆ, 12ਵੇਂ ਦੀ, ਮਤਲਬ ਕਿ ਲਾਸਟ, VIP number ਹੈਗਾ, ਸਰਵਿਸ ਹੋਈ ਹੈ, ਇੱਕ ਵੀ ਪੈਸਾ ਗੱਡੀ ਤੇ ਨਹੀਂ ਲੱਗਣ ਵਾਲਾ ਜੀ। ਗੱਡੀ ਪਹੁੰਚੀ ਆਪਣੇ ਕੋਲੇ ਅੰਮ੍ਰਿਤਸਰ ਏਰੀਆ ਚੋਂ, 1.5 ਲੱਖ ਰੁਪਈਆ ਕੀਮਤ ਹੈ। ਗੱਡੀ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਕੰਮ ਨਹੀਂ ਭਾਲਦੀ, ਸਾਰਾ ਕੰਮ ਜਿਹੜਾ ਮਾਲਕ ਨੇ ਫਿਲਹਾਲ ਕਰਵਾ ਰੱਖਿਆ ਹੈ, ਮੌਕੇ ਦਾ ਸਾਰਾ ਹੋਇਆਗਾ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਗਾਰੰਟੀ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 99159 46320। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਾਂਗੇ। ਜਿਹੜੀ ਸੈਕਿੰਡ ਆਪਣੇ ਕੋਲੇ ਗੱਡੀ ਪਹੁੰਚੀ ਆ, ਤੁਹਾਡੇ ਸਾਹਮਣੇ ਗੱਡੀ ਆ ਇੰਡੀਕਾ ਜੀ, ਵਿਸਟਾ TDI, ਗੱਡੀ ਆਲ ਓਕੇ ਹੈ ਜੀ। 2010 ਮਾਡਲ ਗੱਡੀ ਹੈ, 10 ਮਾਡਲ ਹੈ, 25 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ ਤੇ ਮਾਲਕ ਦਾ ਏਰੀਆ ਮੋਗਾ ਜੀ। ਗੱਡੀ ਬਹੁਤ ਵਧੀਆ ਤੇ ਕੋਈ ਨੁਕਸ ਨਹੀਂ ਤੇ ਵਧੀਆ ਗੱਡੀ ਆ, ਚਲਾਉਣ ਦੇ ਵਿੱਚ ਬਹੁਤ ਵਧੀਆ। ਬਾਕੀ ਆਰਸੀ ਉਰਸੀ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ, ਬੈਟਰੀ ਬਹੁਤ ਵਧੀਆ, ਪਹਿਲੇ ਸੈਲਫ ਗੱਡੀ ਸਟਾਰਟ ਹੈ, ਚਲਾਉਣ 'ਚ ਇੱਕ ਨੰਬਰ ਹੈ ਜੀ, ਚਲਾਉਣ 'ਚ ਕੋਈ ਕਮੀ ਨਹੀਂ। ਬਾਕੀ ਬਾਡੀ ਲਾਈਨ ਤੁਹਾਡੇ ਸਾਹਮਣੇ ਹੈਗੀ, ਮਾੜੀਆਂ ਮੋਟਾਂ ਝਰੀਟਾਂ ਆਪਾਂ ਨੂੰ ਮਿਲ ਜਾਣਗੀਆਂ। ਤੇ ਬਾਕੀ ਤੁਹਾਡੇ ਸਾਹਮਣੇ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਅੱਗੇ ਪਿੱਛੇ ਤੋਂ, ਆਸੇ ਪਾਸੇ ਤੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਤੇ ਗੱਡੀ ਆਪਾਂ ਨੂੰ ਮਿਲ ਜੂਗੀ ਹਰਿਆਣਾ ਨੰਬਰ ਆ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, 99159 09917। ਬਾਕੀ 99,000 ਰੁਪਿਆ ਡਿਮਾਂਡ ਹੈ ਇੱਕ ਵਾਰੀ ਜੀ, ਲੈਸ ਮੌਕੇ ਤੇ ਹੋ ਜਾਊਗਾ। ਹੁਣ ਆਪਾਂ ਤੀਸਰੀ ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਜਿਹੜੀ ਤੀਸਰੀ ਗੱਡੀ ਮਾਲਕ ਨੇ ਭੇਜੀ ਆ, ਆਪਣੇ ਕੋਲੇ sale ਵਾਸਤੇ ਇਹਨਾਂ ਨੇ ਭੇਜੀ ਹੋਈ ਆ। ਗੱਡੀ ਬਹੁਤ ਵਧੀਆ ਜੀ, ਗੱਡੀ ਕਾਲੇ ਰੰਗ ਦੀ ਆ, ਆਲਟੋ। ਬਹੁਤ ਜ਼ਿਆਦਾ ਆਪਣੇ ਕੋਲੇ ਕਮੈਂਟ ਆ ਰਹੇ ਸੀਗੇ। ਪੰਜਾਬ ਨੰਬਰ ਹੈ, 2012 ਮਾਡਲ ਗੱਡੀ ਹੈ ਜੀ, ਆਲਟੋ LXI ਹੈ ਬਈ ਆਹ।
ਤੇ ਤੁਹਾਡੀ ਫਰਮਾਇਸ਼ ਤੇ ਤੁਹਾਡੇ ਪਸੰਦੀ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਹੈ, ਆਲਟੋ LXI ਗੱਡੀ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਬਹੁਤ ਵਧੀਆ ਹੈਗੀ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। 1,60,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਉੱਪਰ ਨੀਚੇ ਕਰ ਲਵਾਂਗੇ। ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਇੰਜਣ ਗੇਅਰ 'ਚ ਕੋਈ ਕਮੀ ਨਹੀਂ, ਮਾਲਕ ਨੇ ਦੱਸਿਆਗਾ। 1.60 ਡਿਮਾਂਡ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਜੀ ਸਕਰੀਨ ਤੇ, 96460 ਤੇ 24194। ਇਸ ਨੰਬਰ ਤੇ ਗੱਲ ਤੁਸੀਂ ਇੱਕ ਵਾਰੀ ਜ਼ਰੂਰ ਕਰ ਲਿਓ ਜੀ, ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਆਪਾਂ ਕਰ ਰਹੇ ਹਾਂ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਪਹੁੰਚੀਆਂ ਹੋਈਆਂ ਆਪਣੇ ਕੋਲ ਤੇ ਪੂਰੀ ਆਪਾਂ ਗੱਲ ਕਰਾਂਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਦਿਓ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਹਾਲੇ ਤੱਕ ਚੈਨਲ ਨੂੰ subscribe ਨਹੀਂ ਕੀਤਾ ਹੋਇਆ, subscribe ਕਰੋ। ਨਾਲ ਇੱਕ ਬੈਲ ਆਈਕਨ ਮਿਲੂਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਤਾਂ ਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਈਏ ਤਾਂ ਉਹ ਤੋਂ ਬਾਅਦ ਜਿਹੜੀ ਨਵੀਂ ਵੀਡੀਓ ਦਾ ਮੈਸੇਜ ਹੈ ਤੁਹਾਡੇ ਤੱਕ ਉਸੇ ਵੇਲੇ ਪਹੁੰਚ ਜੇ ਜੀ। ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ, ਨਵੀਂ ਵੀਡੀਓ ਹਰ ਰੋਜ਼ ਆਪਣੀ ਆਉਂਦੀ ਹੈ ਚੈਨਲ ਤੇ, ਪੱਕੇ ਤੌਰ ਤੇ ਜੁੜ ਜਾਓ ਤੁਸੀਂ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਵੀ ਹੈਗਾ, ਉਹਨੂੰ ਵੀ ਜ਼ਰੂਰ ਦੱਬ ਦਿਓ, ਮਿਹਰਬਾਨੀ ਕਰ ਦਿਓ ਜੀ। ਤੇ ਆਪਣੇ ਚੈਨਲ ਦਾ WhatsApp number ਹਰੇ ਜਿਹੇ ਅੱਖਰਾਂ ਦੇ ਵਿੱਚ ਨੀਚੇ ਹਮੇਸ਼ਾ ਹੀ ਲਿਖਿਆ ਹੀ ਰਹਿੰਦਾ ਜੀ, ਤੁਹਾਨੂੰ ਪਤਾ ਹੀ ਹੈ, 78140 ਤੇ 38764। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਐਡ ਤੁਸੀਂ ਫਰੀ ਦੇ ਵਿੱਚ ਆਪਣੇ ਚੈਨਲ ਤੇ ਕਰਵਾ ਸਕਦੇ ਹੋ ਜੀ। ਤੇ ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ। ਹੁਣ ਮੋਟਰਸਾਈਕਲ ਆਪਣੇ ਕੋਲੇ ਡਿਸਕਵਰ ਮਾਲਕ ਨੇ ਭੇਜ ਰੱਖਿਆ ਹੈ। ਡਿਸਕਵਰ ਆਹ 150 ਸੀਸੀ ਹੈ, ਕਾਫੀ ਵੱਡਾ ਹੈਗਾ ਤੇ ਮਾਡਲ 2010 ਹੈ। ਜਿੰਨਾ ਰੇਟ ਤੁਸੀਂ ਦੇਖੋਗੇ ਓਨਾ ਹੀ ਘੱਟ ਹੈ ਜੀ। ਕੁੱਲ 13,000 ਰੁਪਇਆ ਮੰਗਿਆ, ਬਾਕੀ ਲੈਸ ਹੋ ਜਾਊਗਾ, ਹੋ ਸਕਦਾ 9, 10, 11 ਦੇ ਵਿੱਚ ਹੀ ਡੀਲ ਹੋ ਜੇ। ਬਾਕੀ ਉਹ ਮੌਕੇ ਦੀ ਗੱਲ ਹੁੰਦੀ ਹੈ ਤੇ ਮਾਲਕ ਨੂੰ ਇੱਕ ਵਾਰੀ ਫੋਨ ਜ਼ਰੂਰ ਲਗਾ ਲਿਓ ਤੇ ਗੱਲਬਾਤ ਕਰ ਲਿਓ ਤੇ ਮਾਲਕ ਕਿੰਨੇ ਦੇ ਵਿੱਚ ਵੇਚਣਾ ਤੇ ਤੁਸੀਂ ਗੱਲ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ 90 568 ਤੇ 20550 ਮਾਲਕ ਦਾ ਆਹ ਨੰਬਰ ਹੈਗਾ। ਮਾਲਕ ਨਾਲ ਤੁਸੀਂ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਠੀਕ ਹੈ ਜੀ। ਗੱਲ ਖੋਲ੍ਹ ਲਿਓ ਪਹਿਲਾਂ, ਫਿਰ ਵਗ ਜਾਓ ਮਾਲਕ ਨਾਲ ਸਾਰੀ ਗੱਲਬਾਤ ਕਰ ਲਿਓ, ਜੋ ਵੀ ਆਪਦੀ ਪੁੱਛ ਪੜਤਾਲ ਕਰਨੀ ਹੈ ਪਹਿਲਾਂ ਕਰਕੇ ਫਿਰ ਜਾ ਕੇ ਦੇਖ ਕੇ ਗੱਲਬਾਤ ਕਰ ਸਕਦੇ ਹੋ ਜੀ।
ਤੇ ਨੰਬਰ ਤੁਹਾਨੂੰ ਮਿਲ ਹੀ ਗਿਆ ਜੀ ਮਾਲਕ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਅਗਲਾ ਜਿਹੜਾ ਇੱਕ bullet ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਵਧੀਆ bullet ਹੈਗਾ ਤੇ ਆਪਣੇ ਕੋਲੇ 2004 ਮਾਡਲ ਮਾਲਕ ਨੇ ਭੇਜਿਆ ਹੈਗਾ। ਸ਼ਹਿਰ ਇਹਨਾਂ ਨੂੰ ਲੱਗਦਾ ਮਲੋਟ, ਜਾ ਕੇ ਦੇਖਣਾ ਹੋਵੇ ਮਲੋਟ ਏਰੀਆ 'ਚ ਜਾ ਕੇ ਦੇਖ ਵੀ ਸਕਦੇ ਹੋ ਜੀ। ਰੇਟ ਇਹਨਾਂ ਨੇ ਮੰਗਿਆ 75,000 ਰੁਪਈਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਦੇਖਣਾ ਹੋਵੇ ਇੱਕ ਵਾਰੀ ਜਾ ਕੇ ਜ਼ਰੂਰ ਜਾ ਕੇ ਦੇਖ ਲਿਓ। ਬਾਕੀ ਇਹਨਾਂ ਨੇ ਕਿਹਾ ਜੀ bullet ਯੂਪੀ ਨੰਬਰ ਹੈ ਜੀ, ਉਹ ਤੁਸੀਂ ਆਪੇ ਪੁੱਛ ਲਿਓ ਕਿਵੇਂ ਕੁਛ ਹੈ ਤੇ ਸਾਰਾ ਕੁਛ ਆਪਦੀ ਪੁੱਛ ਪੜਤਾਲ ਕਰਕੇ ਜਾ ਕੇ ਦੇਖ ਕੇ ਫਿਰ ਉਹ ਤੋਂ ਬਾਅਦ ਗੱਲ ਕਰਕੇ ਤੇ bullet ਦੀ ਡੀਲ ਕਰ ਸਕਦੇ ਹੋ। ਪਹਿਲਾਂ ਫੋਨ ਇੱਕ ਵਾਰੀ ਜ਼ਰੂਰ ਕਰ ਲਿਓ, ਜੋ ਵੀ ਕੁਛ ਪੁੱਛਣਾ ਇੱਕ ਵਾਰੀ ਪੁੱਛ ਜ਼ਰੂਰ ਲਿਓ ਜੀ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 78142 73243। ਤੇ ਇਹਨਾਂ ਨੇ ਦੱਸਿਆ ਹੋਇਆ ਯੂਪੀ ਨੰਬਰ ਹੈ, 4 ਮਾਡਲ ਹੈ, 75,000 ਰੁਪਇਆ ਮੰਗਿਆ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ 800 ਹੈ, ਰੇਟ 44-45 ਹਜ਼ਾਰ ਰੁਪਇਆ, ਲੈਸ ਹੋਊਗਾ ਜੀ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ ਦੀ ਪਾਸਿੰਗ ਪਈ ਹੈ, ਤਿੰਨ ਮਾਡਲ ਗੱਡੀ ਹੈ, ਕੰਡੀਸ਼ਨ ਆਲੂਕੀ ਹੈ। ਮਾਲਕ ਦਾ ਏਰੀਆ ਖੰਨੇ ਜੀ, ਖੰਨੇ ਜਾ ਕੇ ਦੇਖਣੀ ਹੋਵੇ ਕਿਸੇ ਨੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਕਮੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ, ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਮਾਲਕ ਨੇ ਦੱਸਿਆਗਾ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਵਧੀਆ ਗੱਡੀ ਆ, ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, 700 ਪੂਰਾ 90 10 399, ਆਹ ਮਾਲਕ ਦਾ ਨੰਬਰ ਹੈ ਜੀ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਰੋ ਜੀ subscribe. ਤੇ ਜਲਦੀ ਤੋਂ ਜਲਦੀ ਆਪਾਂ ਪਹੁੰਚਦੇ ਹਾਂ ਹੋਰ ਵੀ ਮਸ਼ੀਨਰੀਆਂ ਲੈ ਕੇ। ਤੇ ਕਿਸੇ ਨੇ ਕੁਝ ਵੀ ਵੇਚਣਾ ਹੋਵੇ, ਕੋਠੀ, ਮਕਾਨ, ਘਰ, ਹਵੇਲੀ, ਮਹਿਲ, ਕੁਝ ਵੀ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਆਪਣਾ ਚੈਨਲ ਦਾ WhatsApp number ਨੀਚੇ ਹਮੇਸ਼ਾ ਲਿਖੇ ਰਹਿੰਦਾ। ਤੇ ਹੁਣ ਦਿਓ ਜੀ ਇਜਾਜ਼ਤ।